ਦੋਸਤੋ, ਪੰਜਾਬੀ ਭਵਨ ਵਿੱਚ ਅੱਜ ਮੈਨੂੰ ਇੱਕ ਦੋਸਤ ਮਿਲਿਆ। ਉਹ ਹਰੀਸ਼ ਮੋਦਗਿਲ ਦੀ ਦੁਕਾਨ ਸ਼ਹੀਦ ਭਗਤ ਸਿੰਘ ਸੈਂਟਰ ਤੇ ਕਿਤਾਬਾਂ ਵੇਖ ਰਿਹਾ ਸੀ। ਵੈਸੇ ਉਹ ਪਹਿਲਾਂ ਮੈਨੂੰ ਜਾਣਦਾ ਨਹੀਂ ਸੀ, ਪਰ ਕਿਤਾਬਾਂ ਵੇਖ ਰਿਹਾ ਸੀ ਤੇ ਮੈਂ ਵੀ ਕਿਤਾਬਾਂ ਵੇਖਦਾ ਸੀ। ਅਸੀਂ ਦੋਸਤ ਬਣ ਗਏ, ਕਿਤਾਬਾਂ ਬਾਰੇ ਗੱਲਾਂ ਕਰਦੇ ਸੀ। ਚਾਰ ਪੰਜ ਕਿਤਾਬਾਂ ਉਸਨੇ ਸਿਲੈਕਟ ਕੀਤੀਆਂ: Ikigai, Atomic Habits, Men Are From Mars, Women Are From Venus, Rich Dad Poor Dad ਤੇ ਇੱਕ ਜਿਹੜੀ ਕਿਤਾਬ ਸੀ ਉਸਦੀ ਸਾਈਕੋਲੋਜੀ ਆਫ ਮਨੀ। ਤੇ ਪੰਜ ਕਿਤਾਬਾਂ ਜਦੋਂ ਉਸਨੇ ਚੁਣੀਆਂ ਤੇ ਰੱਖੀਆਂ ਉੱਥੇ ਟੇਬਲ ਦੇ ਉੱਤੇ, ਮੇਜ਼ ਦੇ ਉੱਤੇ, ਤੇ ਮੈਂ ਉਸਨੂੰ ਕਿਤਾਬ ਦੇ ਬਾਰੇ ਜਦੋਂ ਗੱਲ ਕੀਤੀ ਤੇ ਕਹਿੰਦਾ, "ਕਿਹੜੀ ਕਿਤਾਬ ਤੁਹਾਡੀ ਪੜ੍ਹੀ ਆ?" ਮੈਂ ਕਿਹਾ, "ਪੰਜੇ ਹੀ ਪੜ੍ਹੀਆਂ ਨੇ।" ਕਹਿੰਦਾ, "ਵਾਹ, ਪੰਜੇ ਕਿਤਾਬਾਂ!" ਮੈਂ ਕਿਹਾ, "ਮੈਂ ਤੇਜ਼ੀ ਨਾਲ ਪੜ੍ਹਦਾ ਵਾਂ।" ਤੇ ਕਹਿੰਦਾ, "ਜੇ ਆਪਾਂ ਤੇਜ਼ੀ ਨਾਲ ਪੜ੍ਹਦੇ ਹਾਂ ਤਾਂ ਫਿਰ ਆਪਾਂ ਨੂੰ ਸਮਝ ਨਹੀਂ ਆਉਂਦਾ।" ਤਾਂ ਮੈਨੂੰ ਲੱਗਿਆ ਕਿ ਇਹ ਚੀਜ਼ ਉਸਦੇ ਵੀ ਤੇ ਪਾਠਕਾਂ ਦੇ ਵੀ ਤੇ ਦਰਸ਼ਕਾਂ ਦੇ ਵੀ ਤੇ ਸਾਡੇ ਜਿਹੜੇ ਫਾਲੋਅਰਸ ਨੇ, ਉਹਨਾਂ ਨੂੰ ਵੀ ਇਹ ਚੀਜ਼ ਸਮਝ ਲੈਣੀ ਚਾਹੀਦੀ ਹੈ ਕਿ ਜਦੋਂ ਅਸੀਂ ਪੜ੍ਹਦੇ ਹਾਂ ਤਾਂ ਲਿਟਰੇਚਰ ਨੂੰ ਤੇਜ਼ੀ ਦੇ ਨਾਲ ਪੜ੍ਹਨਾ ਚਾਹੀਦਾ ਹੈ, ਤਾਂ ਉਸ ਦੇ ਨਾਲ ਅਸੀਂ ਬਹੁਤ ਜ਼ਿਆਦਾ ਪੜ੍ਹ ਸਕਦੇ ਹਾਂ। ਪਰ ਉਸਦਾ ਮਨ ਦੇ ਵਿੱਚ ਜੋ ਸਵਾਲ ਸਨ, ਉਹ ਕਹਿੰਦਾ ਜੀ ਜਦੋਂ ਅਸੀਂ ਤੇਜ਼ੀ ਨਾਲ ਪੜ੍ਹਦੇ ਹਾਂ ਤਾਂ ਫਿਰ ਗੱਲਾਂ ਚੇਤੇ ਨਹੀਂ ਰਹਿੰਦੀਆਂ। ਤਾਂ ਮੇਰਾ ਜਵਾਬ ਇਹ ਸੀ ਕਿ ਆਪਾਂ ਕਿਤਾਬ ਦੇ ਵਿੱਚ ਜਿੱਥੇ ਜਿੱਥੇ ਕੁਝ ਚੀਜ਼ ਅਹਿਮ ਹੁੰਦੀ ਹੈ, ਉਸ ਨੂੰ ਅੰਡਰਲਾਈਨ ਕਰ ਲਈਏ। ਮੈਨੂੰ ਗੁਰਤੇਜ ਕੁਹਾਰ ਵਾਲਾ ਦਾ ਸ਼ੇਰ ਚੇਤੇ ਆਇਆ, ਮੈਂ ਉਸ ਨੂੰ ਸੁਣਾ ਦਿੱਤਾ। ਕਿਤਾਬਾਂ ਵਰਗਿਆਂ ਲੋਕਾਂ ਨੂੰ ਖੁਦ ਨਾਲ ਜੋੜ ਲੈਂਦਾ ਹਾਂ, ਮਿਲੇ ਗਹਿਰਾ ਕਿਤੇ ਲਿਖਿਆ ਮੈਂ ਵਰਕਾ ਮੋੜ ਲੈਂਦਾ ਹਾਂ। ਸਤਿ ਸ੍ਰੀ ਅਕਾਲ ਦੋਸਤੋ, ਚੈਨਲ ਤੇ ਤੁਹਾਡਾ ਸਵਾਗਤ, ਮੈਂ HS Dimple. ਦੋਸਤੋ, ਅਸੀਂ ਪੜ੍ਹਦੇ ਕਿਉਂ ਆ? ਸ਼ੁਰੂ ਦੇ ਵਿੱਚ ਜਦੋਂ ਅਸੀਂ ਪੜ੍ਹਨਾ ਸ਼ੁਰੂ ਕਰਦੇ ਹਾਂ ਤਾਂ ਮਨੋਰੰਜਨ ਲਈ ਪੜ੍ਹਦੇ ਹਾਂ, ਨਾਵਲ ਪੜ੍ਹਦੇ ਹਾਂ, ਕਹਾਣੀਆਂ ਪੜ੍ਹਦੇ ਹਾਂ, ਨਾਟਕ ਪੜ੍ਹਦੇ ਹਾਂ ਜਾਂ ਜੋ ਵੀ ਕੁਝ ਪੜ੍ਹਦੇ ਹਾਂ ਅਸੀਂ ਮਨੋਰੰਜਨ ਦੇ ਲਈ। ਪਰ ਹੌਲੀ ਹੌਲੀ ਮਨੋਰੰਜਨ ਦੀ ਬਜਾਏ ਅਸੀਂ ਗਿਆਨ ਦੇ ਲਈ ਪੜ੍ਹਨ ਲੱਗ ਜਾਂਦੇ ਹਾਂ। ਤਾਂ ਜਦੋਂ ਸੁਕਰਾਤ ਦਾ ਪੜ੍ਹਿਆ ਅਸੀਂ, ਜਦੋਂ ਸੁਕਰਾਤ ਦਾ ਲਿਖਿਆ ਅਸੀਂ ਜਾਂ ਸੁਕਰਾਤ ਦਾ ਆਖਿਆ, ਸਾਨੂੰ ਪਤਾ ਲੱਗਦਾ ਹੈ ਕਿ ਨੌਲੇਜ is power, ਕਿ ਜਾਣਕਾਰੀ ਜਾਂ ਗਿਆਨ ਜਿਹੜਾ ਹੈ ਉਹ ਪਾਵਰ ਹੈ, ਸ਼ਕਤੀ ਹੈ, ਗਿਆਨ ਵਿੱਚ ਤਾਕਤ ਹੈ। ਜਦੋਂ ਸਾਨੂੰ ਪਤਾ ਲੱਗਦਾ ਹੈ, ਹੌਲੀ ਹੌਲੀ ਜੇ ਪੜ੍ਹਦੇ ਹਾਂ ਪੜ੍ਹਦੇ ਹਾਂ, ਸਾਨੂੰ ਪਤਾ ਲੱਗਦਾ ਹੈ ਕਿ ਰੈਲੇਵੈਂਟ ਨੌਲੇਜ is power, ਜਿਹੜੀ ਰੈਲੇਵੈਂਟ ਹੈ, ਜਿਹੜੀ ਤੁਹਾਨੂੰ ਜ਼ਰੂਰਤ ਹੈ ਜਿਸ ਦੀ। ਜੇ ਸਪੋਜ਼ ਮੈਂ ਇੱਕ ਵਕੀਲ ਹਾਂ ਤਾਂ ਮੈਨੂੰ ਕਾਨੂੰਨ ਦੀ ਪੜ੍ਹਾਈ ਜੇ ਪੜ੍ਹਾਂਗਾ ਤਾਂ ਉਸ ਦੇ ਵਿੱਚ ਜਿੰਨਾ ਡੀਪ, ਜਿੰਨਾ ਡੂੰਘਾ, ਜਿੰਨਾ ਗਹਿਰਾ ਤੇ ਜਿੰਨੀ ਵਿਸ਼ਾਲਤਾ ਦੇ ਨਾਲ ਪੜ੍ਹਾਂਗਾ ਤਾਂ ਉਸ ਦਾ ਮੈਨੂੰ ਫਾਇਦਾ ਹੈ। ਮੈਂ ਸੀਏ ਹਾਂ ਤਾਂ ਮੈਨੂੰ ਆਪਣੀ ਸੀਏ ਦੀ ਜਿਹੜੀ ਉਸਦੀ ਜੋ ਥਿਊਰੀ ਹੈ, ਜੋ ਉਸਦਾ ਐਕਸਪੀਰੀਅੰਸ ਹੈ, ਉਸ ਦੇ ਬਾਰੇ ਪੜ੍ਹਾਂ। ਜੇ ਮੈਂ ਇੱਕ ਵਪਾਰੀ ਹਾਂ ਤਾਂ ਮੈਂ ਵਪਾਰ ਦੇ ਢੰਗ ਤਰੀਕਿਆਂ ਬਾਰੇ ਪੜ੍ਹਾਂ। ਤਾਂ ਉਦੋਂ ਸਾਨੂੰ ਪਤਾ ਲੱਗਣ ਲੱਗ ਜਾਂਦਾ ਹੈ ਕਿ ਸਾਨੂੰ ਜਿਹੜੀ ਰੈਲੇਵੈਂਟ ਜਾਂ ਢੁਕਵਾਂ ਗਿਆਨ ਜਿਹੜਾ ਹੈ ਉਹ ਜ਼ਿੰਦਗੀ ਦੇ ਵਿੱਚ ਜ਼ਰੂਰੀ ਬਣ ਜਾਂਦਾ ਹੈ। ਉਸ ਤੋਂ ਬਾਅਦ ਫਿਰ ਅਸੀਂ ਪ੍ਰੇਰਨਾ ਦੇ ਲਈ, ਅਸੀਂ ਹੌਸਲੇ ਦੇ ਲਈ ਸਵੈ ਵਿਸ਼ਵਾਸ ਦੇ ਲਈ ਪੜ੍ਹਦੇ ਹਾਂ। ਤਾਂ ਫਿਰ ਆਪਣੇ ਕੋਲੇ ਨਾਨ ਫਿਕਸ਼ਨ ਦੀਆਂ ਕਿਤਾਬਾਂ, ਜਿਵੇਂ ਕਾਫੀ ਲੇਖਕ ਹਨ, ਜੌਨ ਗਰੇ ਹੈ ਆਪਣੇ ਕੋਲੇ, ਹੈ ਨਾ, ਸਵਿਟ ਮਾਰਡਨ ਦੀਆਂ ਕਿਤਾਬਾਂ ਨੇ, ਰੋਬਿਨ ਸ਼ਰਮਾ ਦੀਆਂ ਕਿਤਾਬਾਂ ਨੇ, ਤਾਂ ਫਿਰ ਆਪਾਂ ਉਹੋ ਜਿਹੀਆਂ ਕਿਤਾਬਾਂ ਪੜ੍ਹਨ ਲੱਗਦੇ ਹਾਂ। ਹੌਲੀ ਹੌਲੀ ਆਪਾਂ ਆਪਦੇ ਸਵੈ ਵਿਕਾਸ ਦੇ ਲਈ, ਸਿਆਣਪ ਦੇ ਲਈ, ਵਿਜ਼ਡਮ ਦੇ ਲਈ ਜਿਹੜੀਆਂ ਕਿਤਾਬਾਂ ਨੇ ਉਹਨਾਂ ਨੂੰ ਪੜ੍ਹਨ ਲੱਗਦੇ ਹਾਂ। ਤਾਂ ਆਪਾਂ ਉਸ ਸਟੇਜ ਤੇ, ਉਸ ਜ਼ਿੰਦਗੀ ਦੇ ਪੜਾਅ ਤੇ ਪਹੁੰਚ ਜਾਂਦੇ ਹਾਂ ਜਿੱਥੇ ਅਸੀਂ ਮਨੋਵਿਗਿਆਨ, ਜਿੱਥੇ ਅਸੀਂ ਇਤਿਹਾਸ, ਜਿੱਥੇ ਅਸੀਂ ਮਿਥਿਹਾਸ, ਜਿੱਥੇ ਅਸੀਂ ਸਮਾਜ ਸ਼ਾਸਤਰ, ਉਹ ਕਿਤਾਬਾਂ ਨੂੰ ਪੜ੍ਹਦੇ ਹਾਂ। ਤਾਂ ਇਹਨਾਂ ਕਿਤਾਬਾਂ ਨੂੰ ਵੀ ਫਿਰ ਆਪਾਂ ਛੇਤੀ ਛੇਤੀ, ਜਦੋਂ ਮੇਰਾ ਦੋਸਤ ਜਿਹੜਾ ਪੁੱਛ ਰਿਹਾ ਸੀ ਕਿ ਛੇਤੀ ਕਿਉਂ ਪੜ੍ਹਨਾ ਹੈ, ਤਾਂ ਮੈਂ ਉਸ ਨੂੰ ਕਿਹਾ ਕਿ सितारों के आगे जहां और भी हैं, इश्क के इम्तिहान और भी हैं। ਤਾਂ ਅਲਾਮਾ ਇਕਬਾਲ ਦਾ ਇਹ ਸ਼ੇਰ ਜਿਹੜਾ ਹੈ ਉਹ ਸਾਨੂੰ ਇਹ ਦੱਸਦਾ ਹੈ ਕਿ ਕਿਤਾਬਾਂ ਦਾ ਇੱਕ ਪੜਾਅ ਤੋਂ ਨਿਕਲ ਕੇ ਦੂਜਾ, ਤਾਂ ਅਸੀਂ ਪੜ੍ਹ ਕੇ ਉਸ ਦੇ ਵਿੱਚੋਂ ਨਿਕਲਣਾ ਤਾਂ ਜੋ ਅਸੀਂ ਹੋਰ ਅਗਾਂਹ ਵਧੀਏ, ਅਸੀਂ ਹੋਰ ਅਗਾਂਹ ਵਧੀਏ। ਤੇ ਕਿੰਨੀ ਛੇਤੀ ਤੋਂ ਛੇਤੀ ਜਿਹੜਾ ਹੈ ਅਸੀਂ ਸਵੈ ਤੋਂ ਫਿਰ ਜੋ ਇਨਸਾਨ ਹੈ, ਹਿਊਮਨ ਬੀਇੰਗ ਹੈ, ਜੋ ਮਨੁੱਖ ਹੈ, ਇਨਸਾਨ ਦੀ ਕੀ ਉਸਦੀ ਕੀ ਪਛਾਣ ਕੀ ਹੁੰਦੀ ਹੈ? ਉਸਦੀ ਪਹਿਚਾਣ ਹੈ ਕਿ ਉਹ ਦੂਸਰਿਆਂ ਦੇ ਲਈ ਸੋਚਦਾ ਹੈ, ਸੰਵੇਦਨਾ ਪੈਦਾ ਹੁੰਦੀ ਹੈ ਉਸ ਦੇ ਵਿੱਚੋਂ। ਤਾਂ ਉਸ ਦੇ ਵਿੱਚੋਂ ਹੀ ਜਿਹੜਾ ਸਮਾਜਵਾਦ ਹੈ, ਮਾਰਕਸਵਾਦ ਹੈ ਜਾਂ ਹੋਰ ਧਰਮ ਹੈ ਜਾਂ ਹੋਰ ਜਿਹੜੀਆਂ ਥਿਊਰੀਜ਼ ਹਨ, ਸਿਧਾਂਤ ਨੇ, ਵਰਤਾਰੇ ਨੇ, ਉਹ ਨਿਕਲਦੇ ਆ। ਤਾਂ ਉੱਥੇ ਆ ਕੇ ਜਦੋਂ ਬੰਦਾ ਜਦੋਂ ਆਉਂਦਾ ਏ, ਤਾਂ ਸਮਾਜ ਸੁਧਾਰ ਦਾ ਜਦੋਂ ਕੰਮ ਕਰਦਾ ਹੈ, ਉਹ ਬੀੜਾ ਉਠਾਉਂਦਾ ਏ, ਉਹ ਜ਼ਿੰਮੇਵਾਰੀ ਚੱਕਦਾ ਹੈ ਤੇ ਉਧਰ ਨੂੰ ਆਪਦਾ ਦਿਮਾਗ ਲਗਾਉਂਦਾ ਏ, ਤੇ ਉਸ ਦੇ ਲਈ ਫਿਰ ਸਮਾਜ ਦੀਆਂ ਬਾਰੀਕੀਆਂ ਨੂੰ ਸਮਝਣਾ ਤੇ ਕਿਸ ਤਰੀਕੇ ਦੇ ਨਾਲ ਅਸੀਂ ਮਦਦ ਕਰਦੇ ਹਾਂ। ਤਾਂ ਇਹ ਮੇਰਾ ਖਿਆਲ ਹੈ ਕਿ ਜ਼ਿੰਦਗੀ ਦਾ ਕਿਤਾਬਾਂ ਦੇ ਰਾਹੀਂ ਉਦੇਸ਼ ਜਿਹੜਾ ਹੈ ਉਹ ਸਮੇਂ ਦੇ ਨਾਲ, ਸਥਾਨ ਦੇ ਨਾਲ, ਉਮਰ ਦੇ ਨਾਲ ਅਤੇ ਤੁਹਾਡੇ ਕਿੰਨੀ ਕਿਤਾਬਾਂ ਪੜ੍ਹਨ ਦੀ ਕਿੰਨੀ ਉਮਰ ਹੋ ਗਈ ਹੈ, ਕਿੰਨਾ ਕਿਤਾਬਾਂ ਦੇ ਨਾਲ ਤੁਹਾਡਾ ਅਧਿਐਨ ਹੋਇਆ ਹੈ, ਕਿੰਨਾ ਅਨੁਭਵ ਹੋਇਆ ਹੈ। ਤਾਂ ਇਸ ਤਰੀਕੇ ਦੇ ਨਾਲ ਅਸੀਂ ਜਿਹੜਾ ਹੈ ਕਿਤਾਬਾਂ ਦੇ ਨਾਲ ਇੰਜ ਤਾਂ ਹੀ ਜੁੜ ਸਕਦੇ ਹਾਂ ਜੇ ਅਸੀਂ ਤੇਜ਼ੀ ਦੇ ਨਾਲ ਪੜ੍ਹੀਏ। ਕੁਝ ਸਿਧਾਂਤ ਹੁੰਦੇ ਨੇ, ਕੁਝ ਫਾਰਮੂਲੇ ਹੁੰਦੇ ਹਨ ਜਿਨ੍ਹਾਂ ਦੀ ਵਰਤੋਂ ਕਰਕੇ ਅਸੀਂ ਛੇਤੀ ਕਿਤਾਬਾਂ ਨਿਬੇੜ ਸਕਦੇ ਹਾਂ। ਪਹਿਲਾ ਇਹ ਹੈ ਕਿ ਜਿੱਥੇ ਜਿੱਥੇ ਤੁਹਾਨੂੰ ਲੱਗਦਾ ਹੈ, ਕਿਤਾਬ ਨੂੰ ਜਦੋਂ ਤੁਸੀਂ ਸ਼ੁਰੂ ਕਰਦੇ ਹੋ ਤਾਂ ਤੇਜ਼ੀ ਨਾਲ ਪੜ੍ਹਨਾ ਸ਼ੁਰੂ ਕਰੋ। ਕਹਾਣੀ ਹੈ ਤਾਂ ਜਿੱਥੇ ਤੁਹਾਨੂੰ ਲੱਗੇ ਕਿ ਕੋਈ ਚੀਜ਼ ਹੈ ਜਿਹੜੀ ਕਿ ਅਲੱਗ ਗੱਲ ਕੀਤੀ ਹੈ, ਨਵੀਂ ਗੱਲ ਕੀਤੀ ਹੈ, ਨਿਵੇਕਲੀ ਗੱਲ ਕੀਤੀ ਹੈ, ਸੱਜਰੀ ਗੱਲ ਕੀਤੀ ਹੈ, ਅੰਤਰਦ੍ਰਿਸ਼ਟੀ ਕੋਈ ਨਵੀਂ ਮਿਲੀ ਹੈ, ਉੱਥੇ ਰੁਕ ਜਾਵੋ, ਉੱਥੇ ਅੰਡਰਲਾਈਨ ਕਰ ਲਵੋ, ਹਾਈਲਾਈਟ ਕਰ ਲਵੋ, ਹੈ ਨਾ। ਤਾਂ ਪੈਨਸਲ ਦੇ ਨਾਲ, ਹੱਥ ਦੇ ਵਿੱਚ ਪੈਨਸਲ ਰੱਖੋ ਤੇ ਉਸ ਦੇ ਨਾਲ ਹਾਈਲਾਈਟ ਕਰਦੇ ਰਹੋ। ਦੂਸਰਾ ਜਿਹੜਾ ਹੈ, ਕੁਝ ਸ਼ਬਦ ਔਖੇ ਲੱਗਦੇ ਹਨ, ਉਹਨਾਂ ਨੂੰ ਜਿਹੜਾ ਹੈ ਤੁਸੀਂ ਉਸ ਦੇ ਉੱਤੇ ਗੋਲ ਚੱਕਰ ਲਗਾ ਲਵੋ। ਕੁਝ ਨਵੇਂ ਸ਼ਬਦ ਹਨ, ਕੁਝ ਨਵੇਂ ਫਰੇਜ਼ ਨੇ, ਕੁਝ ਨਵੇਂ ਮੁਹਾਵਰੇ ਨੇ, ਉਹ ਗੱਲਾਂ ਜਿਹੜੀਆਂ ਹਨ ਤੇ ਜੋ ਪਾਤਰਾਂ ਦੇ ਨਾਮ ਹਨ ਉਹ ਮੂਹਰੇ ਲਿਖ ਲਵੋ। ਜਦੋਂ ਮੇਰੀ ਆਦਤ ਹੈ, ਹਰੇਕ ਦੀ ਅਲੱਗ-ਅਲੱਗ ਹੋ ਸਕਦੀ ਹੈ। ਸਮੱਸਿਆ ਮੈਨੂੰ ਜੰਗ ਤੇ ਅਮਨ ਟਾਲਸਟਾਏ ਦਾ ਨਾਵਲ ਪੜ੍ਹਨ ਵੇਲੇ ਹੋਈ ਸੀ, ਕਿਉਂਕਿ ਉਸ ਦੇ ਵਿੱਚੋਂ ਪਾਤਰ ਹੀ ਪਾਤਰ ਹਨ, ਬਹੁਤ ਜ਼ਿਆਦਾ ਪਾਤਰ ਹਨ, ਪਰ ਹਰੇਕ ਪਾਤਰ ਦੀ ਆਪਦੀ ਸੰਵੇਦਨਾ, ਆਪਣਾ ਕਿਰਦਾਰ, ਆਪਣੀ ਪਛਾਣ, ਅਲੱਗ ਨਿਵੇਕਲਾਪਨ ਹੈ ਉਸਦਾ।
ਤਾਂ ਆਪਾਂ ਜਦੋਂ ਗੱਲ ਕਰਦੇ ਹਾਂ ਕਿ ਕਿਤਾਬਾਂ ਨੂੰ ਕਿਵੇਂ ਪੜ੍ਹਨਾ ਹੈ, ਤਾਂ ਤੇਜ਼ੀ ਦੇ ਨਾਲ ਪੜ੍ਹਨ ਦੇ ਲਈ ਹੈ ਕਿ ਤੁਸੀਂ ਕੁਛ ਕਿਤਾਬਾਂ ਜਿਹੜੀਆਂ ਨੇ ਬੜੀਆਂ ਡੂੰਘੀਆਂ, ਬੜੀਆਂ ਗਹਿਰੀਆਂ ਹੁੰਦੀਆਂ ਨੇ, ਪਰ ਜ਼ਿਆਦਾਤਰ ਕਿਤਾਬਾਂ ਜਿਹੜੀਆਂ ਨੇ ਉਹ ਛੇਤੀ ਛੇਤੀ ਜਿਹੜੀਆਂ ਨੇ ਮੁੱਕ ਜਾਂਦੀਆਂ ਨੇ। ਤਾਂ ਤੇਜ਼ੀ ਨਾਲ ਪੜ੍ਹਦੇ ਜਾਓ, ਜਿੱਥੇ ਤੁਹਾਨੂੰ ਲੱਗੇ ਕੁਛ ਇੰਪੋਰਟੈਂਟ ਅਹਿਮ ਹੈ ਅੰਡਰਲਾਈਨ ਕਰ ਲਵੋ, ਬਾਕੀ ਫਿਰ ਅਗਾਂਹ ਜਾਓ। ਤੇ ਇਸ ਤਰੀਕੇ ਦੇ ਨਾਲ ਤੁਹਾਨੂੰ ਜਿਹੜਾ ਹੈ ਕਾਫੀ ਚੀਜ਼ਾਂ ਜਿਹੜੀਆਂ ਹਨ ਉਹ ਨਵੀਆਂ ਪਤਾ ਲੱਗਣਗੀਆਂ। ਜਦੋਂ ਤੁਸੀਂ ਦੁਬਾਰਾ ਕਿਤਾਬ ਨੂੰ ਪੜ੍ਹੋਗੇ ਤਾਂ ਉਹ ਚੀਜ਼ਾਂ ਤੁਹਾਡੇ ਦਿਮਾਗ ਦੇ ਵਿੱਚ ਮੁੜ ਵੜ ਜਾਣਗੀਆਂ, ਤੁਸੀਂ ਨੋਟ ਵੀ ਕਰ ਸਕਦੇ ਹੋ। ਮਿਸਾਲ ਦੇ ਤੌਰ ਤੇ ਇਕਬਾਲ ਹੁਸੈਨ ਮੋਇਆ ਨਹੀਂ ਜਦੋਂ ਮੈਂ ਕਹਾਣੀ ਪੜ੍ਹੀ ਸੀ ਅਜਮੇਰ ਸਿੱਧੂ ਦੀ, ਤਾਂ ਉੱਥੇ ਮੈਨੂੰ ਲੱਗਿਆ ਸੀ ਕਿ ਜਿਸ ਜਗ੍ਹਾ ਦੇ ਉੱਤੇ ਇੱਕ ਔਰਤ ਜਿਹੜੀ ਹੈ, ਜਿਹੜੀ ਮੁਸਲਮਾਨ ਔਰਤ ਜਿਹੜੀ ਉਧਾਲ ਕੇ ਜਾਂ ਕਿਸੇ ਹੋਰ ਤਰੀਕੇ ਦੇ ਨਾਲ 47 ਦੇ ਦੰਗਿਆਂ ਦੇ ਵੇਲੇ ਜਿਹੜੀ ਹੈ ਉਹ ਇੱਧਰ ਜਿਹੜੇ ਹਨ ਹਿੰਦੂ ਜਾਂ ਸਿੱਖ ਪਰਿਵਾਰ ਦੇ ਵਿੱਚ ਆ ਜਾਂਦੀ ਹੈ, ਤਾਂ ਉਸ ਟਾਈਮ ਦੇ ਉੱਤੇ ਜਿਹੜਾ ਹੈ ਉੱਥੇ ਇੱਕ ਦ੍ਰਿਸ਼ ਸਿਰਜਦਾ ਹੈ ਅਜਮੇਰ ਸਿੱਧੂ ਕਿ ਉਹ ਗੁਰਦੁਆਰਾ ਸਾਹਿਬ ਦੇ ਵਿੱਚ ਅਰਦਾਸ ਹੋ ਰਹੀ ਹੈ ਤੇ ਜਦੋਂ ਉਹ ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਭੁਜੰਗੀਆਂ ਨੇ ਧਰਮ ਹੇਤ ਸੀਸ ਦਿੱਤੇ, ਤਾਂ ਉਸ ਨੂੰ ਇਕਬਾਲ ਹੁਸੈਨ ਜਿਹੜਾ ਉਸਦਾ ਦਾਦਾ ਸੀ ਉਹ ਚੇਤੇ ਆ ਜਾਂਦਾ, ਜਿਸ ਦਾ ਗਾਟਾ, ਜਿਸ ਦਾ ਗਲਾ ਜਿਹੜਾ ਸੀ ਉਸ ਵੇਲੇ ਦੇ ਦੰਗਈਆਂ ਨੇ ਲਾਹ ਦਿੱਤਾ ਸੀ। ਤਾਂ ਉਹ ਅੰਤਰਦ੍ਰਿਸ਼ਟੀ ਜਿਹੜੀ ਆ ਉਹ ਤੁਹਾਨੂੰ ਜਦੋਂ ਮਿਲਦੀ ਆ ਤਾਂ ਤੁਹਾਨੂੰ ਲੱਗਦਾ ਹੈ ਕਿ ਕਹਾਣੀ ਕੁਛ ਨਵਾਂ ਕਹਿ ਗਈ ਹੈ। ਮਿਸਾਲ ਦੇ ਤੌਰ ਦੇ ਉੱਤੇ ਪਿਛਲੇ ਦਿਨੀ ਮੈਂ ਸੁਰਿੰਦਰ ਨੀਰ ਦੀ ਕਹਾਣੀ ਟੈਬੂ ਜਦੋਂ ਪੜ੍ਹੀ ਤੇ ਨਾਲ ਹੀ ਜਦੋਂ ਮੈਂ ਅਲੀਹਾ ਕਹਾਣੀ ਗੁਰਮੀਤ ਕੜਿਆਲਵੀ ਦੀ ਪੜ੍ਹੀ, ਤਾਂ ਮੈਨੂੰ ਲੱਗਿਆ ਕਿ ਜਿਹੜੀ 5ਵੀਂ ਪੀੜ੍ਹੀ ਹੈ ਕਹਾਣੀ ਦੀ, ਜਿਹੜੀ ਪਹਿਲੀ ਪੀੜ੍ਹੀ ਸੀ ਉਹ ਧਾਰਮਿਕ ਆਦਰਸ਼ਵਾਦ ਦੇ ਨਾਲ ਜੁੜਦੀ ਸੀ, ਜਿਹੜੀ ਦੂਸਰੀ ਪੀੜ੍ਹੀ ਸੀ ਉਸ ਦੇ ਵਿੱਚ ਜਿਹੜਾ ਸੀ ਸੁਧਾਰਵਾਦ, ਸਮਾਜ ਸੁਧਾਰ ਸੀ, ਤੀਸਰੀ ਪੀੜ੍ਹੀ ਜਿਹੜੀ ਹੈ ਉਸ ਦੇ ਵਿੱਚ ਸਮਾਜਵਾਦ ਸੀ, ਯਥਾਰਥਵਾਦ ਸੀ, ਪ੍ਰਯੋਗਵਾਦ ਸੀ, ਤੇ ਜਿਹੜੀ ਚੌਥੀ ਪੀੜ੍ਹੀ ਸੀ ਉਸ ਦੇ ਵਿੱਚ ਜਿਹੜਾ ਹੈ ਉਹ ਰਿਸ਼ਤਿਆਂ ਦੀ ਟੁੱਟ ਭੱਜ, ਉਸ ਦੇ ਵਿੱਚ ਮਨੋਵਿਗਿਆਨਕ ਜਿਹੜਾ ਇਨਸਾਨ ਦੀ ਜਿਹੜੀ ਮਾਨਸਿਕਤਾ ਹੈ, ਪਾਤਰਾਂ ਦੀ ਮਾਨਸਿਕਤਾ ਨੂੰ ਫੜਨ ਦਾ ਯਤਨ ਹੈ। ਪਰ ਜਦੋਂ ਅਸੀਂ ਅਗਾਂਹ ਪੜ੍ਹਦਿਆਂ ਹੋਇਆਂ 5ਵੀਂ ਪੀੜ੍ਹੀ ਨੂੰ ਸਮਝਣ ਦਾ ਯਤਨ ਕਰਦੇ ਹਾਂ, ਜੋ ਕਹਾਣੀ ਦੀ 5ਵੀਂ ਪੀੜ੍ਹੀ ਆ ਉਹ ਉੱਥੇ ਹੈ ਜਿੱਥੇ ਕਿ ਚੇਤਨ ਤੇ ਅਵਚੇਤਨ ਦੇ ਵਿੱਚ ਵੀ ਟਕਰਾਓ ਹੈ, ਵਿਰੋਧਾਭਾਸ ਹੈ, ਦਵੰਦ ਹੈ। ਉਹ ਮੈਨੂੰ ਟੈਬੂ ਕਹਾਣੀ ਦੇ ਵਿੱਚ ਵੀ ਦਿਖਾਈ ਦਿੱਤਾ, ਅਲੇਹਾ ਕਹਾਣੀ ਦੇ ਵਿੱਚ ਵੀ ਦਿਖਾਈ ਦਿੱਤਾ। ਹੁਣ ਅਲੇਹਾ ਕਹਾਣੀ ਦੀ ਪਾਤਰ ਹੈ ਮਨਦੀਪ, ਤੇ ਉਹ ਜੱਸ ਨੂੰ ਪਿਆਰ ਕਰਦੀ ਹੈ। ਉਹ ਕਿਸੇ ਹੋਰ ਧਰਮ ਦਾ ਹੈ, ਕਿਸੇ ਹੋਰ ਜਾਤ ਦਾ ਹੈ। ਘਰ ਦੇ ਉਸ ਦਾ ਵਿਆਹ ਉਸ ਦੇ ਨਾਲ ਨਹੀਂ ਹੋਣ ਦਿੰਦੇ। ਉਹਨਾਂ ਨੂੰ ਲੱਗਦਾ ਹੈ ਕਿ ਅਲੱਗ ਜਾਤ ਹੈ ਤੇ ਅਲੱਗ ਉਸ ਦਾ ਧਰਮ ਹੈ ਤੇ ਸਮਾਜ ਕੀ ਆਖੇਗਾ। ਹੁਣ ਉਹੀ ਲੜਕੀ ਬਾਅਦ ਦੇ ਵਿੱਚ ਜਿਹੜੀ ਹੈ ਉਸ ਦਾ ਵਿਆਹ ਇੱਕ ਉਸ ਤੋਂ ਦੁੱਗਣੀ ਉਮਰ ਦੇ ਵਿਅਕਤੀ ਦੇ ਨਾਲ ਕਰ ਦਿੱਤਾ ਜਾਂਦਾ ਹੈ। ਉਸ ਦਾ ਵੀ ਧਰਮ ਤੇ ਜਾਤ ਅਲੱਗ ਹੈ, ਸਿਰਫ ਇਸ ਕਰਕੇ ਕਿਉਂਕਿ ਹੁਣ ਉਹ ਉਸ ਦੇ ਨਾਲ ਇੱਕ ਸਮਾਜਿਕ ਲੋੜ, ਪਰਿਵਾਰਕ ਲੋੜ, ਆਰਥਿਕ ਲੋੜ ਜੁੜ ਗਈ ਹੈ। ਜੇ ਚੌਥੀ ਪੀੜ੍ਹੀ ਹੁੰਦੀ ਤਾਂ ਕਹਾਣੀ ਇੱਥੇ ਆ ਕੇ ਰਿਸ਼ਤਿਆਂ ਦੀ ਟੁੱਟ ਭੱਜ ਇਸ ਤਰੀਕੇ ਨਾਲ ਹੁੰਦੀ ਹੈ, ਲੜਕੀ ਦੇ ਮਨ ਦੇ ਉੱਤੇ ਕੀ ਬੀਤਦਾ ਹੈ, ਉਸ ਦੇ ਮਾਨਸਿਕਤਾ ਕੀ ਹੈ, ਤਾਂ ਉੱਥੇ ਰੁਕ ਜਾਣੀ ਸੀ।
5ਵੀਂ ਪੀੜ੍ਹੀ ਉਸ ਤੋਂ ਅਗਾਂਹ ਸੋਚਦੀ ਹੈ। ਗੁਰਮੀਤ ਘੜਿਆਲ ਵੀ ਉਸ ਕਹਾਣੀ ਨੂੰ ਉਸ ਲੜਕੀ ਦੀ ਦਸ਼ਾ ਜਾਂ ਦੁਰਦਸ਼ਾ ਤੇ ਨਹੀਂ ਰੋਕਦਾ, ਉਸ ਦੀ ਮਾਨਸਿਕਤਾ ਦਾ ਪ੍ਰਗਟਾਓ ਕਰਨ ਤੇ ਨਹੀਂ ਰੋਕਦਾ। ਉਹ ਇਸ ਤੋਂ ਅਗਾਂਹ ਜਾਂਦਾ ਏ। ਕਿੱਥੇ ਜਾਂਦਾ ਹੈ, ਉਸ ਦੀ ਗੱਲ ਕਰਨ ਤੋਂ ਪਹਿਲਾਂ ਟੈਬੂ ਕਹਾਣੀ ਜਿਹੜੀ ਹੈ ਸੁਰਿੰਦਰ ਨੀਰ ਦੀ ਕਹਾਣੀ ਹੈ। ਹੁਣ ਇਹ ਵੀ ਉਸੇ ਤਰੀਕੇ ਦੇ ਨਾਲ ਉਸੇ ਤੰਦ ਨੂੰ ਛੂੰਹਦੀ ਹੈ ਜੋ ਅੰਤ ਹੈ ਜਿਹੜਾ ਮੈਂ ਅਜੇ ਦੱਸਣਾ ਹੈ। ਦੋਵੇਂ ਕਹਾਣੀਆਂ ਜਿਹੜੀਆਂ ਨੇ ਉਹ ਉਸੇ ਤਰੀਕੇ ਦੇ ਨਾਲ ਇੱਕ ਰਿਲੇਸ਼ਨ, ਇੱਕ ਇਲਿਸਿਟ ਰਿਲੇਸ਼ਨ ਤੋਂ ਪਾਰ ਜਾ ਕੇ ਸੰਵੇਦਨਾ ਦੇ ਨਾਲ ਜੁੜਦੀਆਂ ਨੇ, ਮਾਨਸਿਕਤਾ ਦੇ ਨਾਲ ਜੁੜਦੀਆਂ ਨੇ, ਸਮਾਜ ਦੇ ਨਾਲ ਜੁੜਦੀਆਂ ਨੇ। ਹੁਣ ਟੈਬੂ ਕਹਾਣੀ ਕੀ ਹੈ? ਮਾਂ ਜਿਹੜੀ ਹੈ ਉਹ ਇੱਕ ਅਜਿਹੀ ਜ਼ਿੰਦਗੀ ਹੰਢਾ ਰਹੀ ਹੈ ਜਿਸ ਦੇ ਵਿੱਚ ਉਸਦਾ ਪਤੀ ਗੈਰ ਹਾਜ਼ਰ ਹੈ। ਧੀ ਹੈ ਉਸਦੀ, ਹੁਣ ਧੀ ਆਪਣੀ ਜਿਹੜੀ 22-23 ਸਾਲ ਦੀ ਧੀ ਆ, ਉਸਦੀ ਜੋ ਸਮੱਸਿਆ ਹੈ ਉਸ ਨੂੰ ਮਾਂ ਸਮਝਦੀ ਹੈ। ਹੁਣ ਅਜੋਕੇ ਮਨੁੱਖ ਦੀ ਮਾਨਸਿਕਤਾ ਦਾ ਚਿਤਰਨ ਹੈ। ਉਹ ਲੜਕੀ ਜਿਹੜੀ ਹੈ ਉਹ ਲਿਵ ਇਨ ਦੇ ਵਿੱਚ ਰਹਿਣਾ ਚਾਹੁੰਦੀ ਹੈ, ਉਹ ਕੋਈ ਪਰਮਾਨੈਂਟ ਕਮਿਟਮੈਂਟ ਨਹੀਂ ਕਰਨਾ ਚਾਹੁੰਦੀ। ਮਾਂ ਨੂੰ ਜਦੋਂ ਇਸ ਗੱਲ ਦਾ ਪਤਾ ਲੱਗਦਾ ਹੈ, ਉਸ ਨੂੰ ਝਟਕਾ ਲੱਗਦਾ ਹੈ, ਸੁਭਾਵਿਕ ਹੈ। ਸਮਾਜ ਦਾ ਜੋ ਦਵੰਦ ਹੈ ਜਾਂ ਜੋ ਸਮਾਜ ਦੀ ਇਸ ਸਮੇਂ ਜੋ ਮਾਨਸਿਕਤਾ ਹੈ ਲੋਕਾਂ ਦੀ ਅਤੇ ਸਮਾਜ ਦਾ ਜੋ ਸੋਚ ਦਾ ਪੱਧਰ ਹੈ, ਉਸ ਨੂੰ ਚਿੱਤਰਦੀ ਹੋਈ ਇਹ ਕਹਾਣੀ ਦਿਖਾਉਂਦੀ ਹੈ ਕਿ ਮਾਂ ਉਸ ਰਿਸ਼ਤੇ ਨੂੰ ਵੀ ਸਵੀਕਾਰ ਕਰ ਲੈਂਦੀ ਹੈ ਧੀ ਦੀ ਖੁਸ਼ੀ ਦੀ ਖਾਤਰ। ਹੁਣ ਜੇ ਚੌਥੀ ਪੀੜ੍ਹੀ ਦਾ ਕਹਾਣੀਕਾਰ ਹੁੰਦਾ ਤਾਂ ਇੱਥੇ ਆ ਕੇ ਉਸਨੇ ਵੀ ਰੁਕ ਜਾਣਾ ਸੀ ਕਿ ਮਾਂ ਵੀ ਬੱਚੇ ਦੀ ਮਾਨਸਿਕਤਾ, ਬੱਚੇ ਦੀ ਲੋੜ ਜਾਂ ਬੱਚੇ ਦੀ ਸੋਚ ਦੇ ਮੁਕਾਮ ਤੇ ਜਾ ਕੇ ਸੋਚਦੀ ਹੈ ਤੇ ਕਹਾਣੀ ਸਮਾਪਤ ਹੋ ਜਾਣੀ ਸੀ ਚੌਥੀ ਪੀੜ੍ਹੀ ਦੀ। 5ਵੀਂ ਪੀੜ੍ਹੀ ਦੀ ਕਹਾਣੀ ਜਿਹੜੀ ਹੈ ਉਹ ਉਸ ਤੋਂ ਅਗਾਂਹ ਜਾਂਦੀ ਹੈ। ਉਹ ਮਨ ਦੇ ਵਿੱਚ ਜਿਹੜਾ ਚੇਤਨ ਤੇ ਅਵਚੇਤਨ ਵਿੱਚ ਪਿਆ ਦੁਫਾੜ ਹੈ, ਜੋ ਦਵੰਦ ਹੈ, ਜੋ ਵਿਰੋਧਾਭਾਸ ਹੈ, ਉਸ ਨੂੰ ਕਿਵੇਂ ਫੜਦੀ ਹੈ, ਉਹ ਕਥਾ ਹੁਸਨ ਜਿਹੜਾ ਹੈ ਉਹ ਸੁਣੋ। ਦੋਹਾਂ ਕਹਾਣੀਆਂ ਦੀ ਗੱਲ ਕਰਦੇ ਹਾਂ। ਅਲੇਹਾ ਦੇ ਵਿੱਚ ਕੀ ਹੈ? ਮਨਦੀਪ ਮੁੱਖ ਪਾਤਰ ਨੂੰ ਜਾਂ ਮੈਂ ਪਾਤਰ ਨੂੰ ਜਿਹੜਾ ਬਿਰਤਾਂਤਕਾਰ ਹੈ ਉਸ ਨੂੰ ਫੋਨ ਕਰਦੀ ਹੈ। ਉਹ ਇੱਕ ਉੱਥੇ ਹੀ ਬਾਹਰ ਵਿਦੇਸ਼ ਦੇ ਵਿੱਚ, ਕਿਉਂਕਿ ਉਹ ਲੜਕੀ ਮਨਦੀਪ ਇਸ ਸਮੇਂ ਵਿਦੇਸ਼ ਦੇ ਵਿੱਚ ਰਹਿ ਰਹੀ ਹੈ, ਤਾਂ ਉੱਥੇ ਗੱਲ ਕੀ ਕਰਦੀ ਹੈ? ਉਹ ਕਹਿੰਦੀ ਵੀ ਮੈਂ ਇਕੱਲੀ ਹਾਂ, ਸਾਡੇ ਕੋਈ ਬੱਚਾ ਨਹੀਂ ਹੈ। ਤਾਂ ਉੱਥੇ ਇੱਕ ਹੋਰ ਜੋੜਾ ਹੈ, ਲਿੰਡਾ ਹੈ, ਇੱਕ ਲੜਕੀ ਹੈ, ਇੱਕ ਔਰਤ ਹੈ ਜਿਹੜੀ ਕਿ ਆਪਣੇ ਦੋਸਤ ਦੇ ਨਾਲ ਲਿਵ ਇਨ ਦੇ ਵਿੱਚ ਰਹਿ ਰਹੀ ਹੈ। ਹੁਣ ਉਸ ਨੂੰ ਚੰਗਾ ਲੱਗਦਾ ਹੈ ਕਿ ਉਹ ਲੜਕੀ ਜਿਹੜੀ ਹੈ ਉਹ ਕਿਤਾਬਾਂ ਵੀ ਪੜ੍ਹਦੀ ਹੈ, ਉਹ ਜ਼ਿੰਦਗੀ ਖੁਸ਼ੀ ਦੇ ਨਾਲ ਬਤੀਤ ਕਰਦੀ ਹੈ ਤੇ ਖੁੱਲ੍ਹ ਕੇ ਬਤੀਤ ਕਰਦੀ ਹੈ।
ਕਹਾਣੀ ਜਿਹੜੀ ਹੈ ਉਹ ਇੱਥੇ ਮੁੱਕਦੀ ਹੈ ਕਿ ਜਦੋਂ ਮਨਦੀਪ ਕੌਰ ਮੈਂ ਪਾਤਰ ਨੂੰ, ਬਿਰਤਾਂਤਕਾਰ ਨੂੰ ਫੋਨ ਕਰਕੇ ਦੱਸਦੀ ਹੈ ਕਿ ਮੇਰਾ ਵੀ ਜੀ ਕਰਦਾ ਕਿ ਮੇਰੇ ਵੀ ਬੱਚਾ ਹੋਵੇ, ਤਾਂ ਜਦੋਂ ਉਹ ਇਹ ਸਲਾਹ ਦਿੰਦਾ ਏ ਕਿ ਤੂੰ ਕੋਈ ਬੱਚਾ ਗੋਦ ਕਿਉਂ ਨਹੀਂ ਲੈ ਲੈਂਦੀ, ਤਾਂ ਉਹ ਫਿਰ ਕੀ ਆਖਦੀ ਹੈ, ਕਹਿੰਦੀ ਗੋਦ ਲੈਣ ਦਾ ਮੈਂ ਯਤਨ ਕੀਤਾ ਸੀ। ਤੇ ਉਹ ਕਹਿੰਦਾ ਫੇਰ ਕੀ ਹੋਇਆ? ਤਾਂ ਉਹ ਕਿੱਥੇ ਗੱਲ ਮੁਕਾਉਂਦੀ ਹੈ, ਕਹਿੰਦੀ ਮੈਂ ਕੋਸ਼ਿਸ਼ ਤਾਂ ਕੀਤੀ ਸੀ ਪਰ ਬੱਚਾ ਬਾਹਲਾ ਹੀ ਸਾਂਵਲਾ ਸੀ। ਹੁਣ ਉਹ ਕਹਿ ਰਹੀ ਹੈ ਕਿ ਬੱਚਾ ਬਾਹਲਾ ਹੀ ਸਾਂਵਲਾ ਸੀ ਤੇ ਮੈਨੂੰ ਘਰ ਦੇ ਵਿੱਚ ਇਹ ਚੀਜ਼ ਵੀ ਜਿਹੜੀ ਆ ਉਹ ਇੰਨਾ ਚੰਗਾ ਨਹੀਂ ਸੀ ਲੱਗਣਾਗਾ। ਤਾਂ ਇਹ ਚੀਜ਼ ਦੇ ਉੱਤੇ ਜਦੋਂ ਗੱਲ ਰੁਕਦੀ ਹੈ ਨਾ ਵੀ ਇਹ ਮੈਨੂੰ ਬੱਚਾ ਜਿਹੜਾ ਸੀ ਮੈਂ ਬੱਚਾ ਗੋਦ ਲੈ ਤਾਂ ਲੈਂਦੀ ਪਰ ਜਿਹੜਾ ਸੀ ਉਹ ਚੰਗਾ ਨਹੀਂ ਸੀ ਲੱਗਣਾ ਸਮਾਜ ਦੇ ਵਿੱਚ ਜਾਂ ਉਸ ਨੂੰ ਆਪਣਾ ਪਰਿਵਾਰ ਜਿਹੜਾ ਹੈ ਉੱਥੋਂ ਉਸ ਦੇ ਬਾਰੇ ਜਦੋਂ ਉਹ ਮਹਿਸੂਸ ਕਰਦੀ ਹੈ, ਤਾਂ ਇੱਥੇ ਦਵੰਦ ਜਿਹੜਾ ਏ ਉਹ ਪੈਦਾ ਹੋ ਜਾਂਦਾ ਏ। ਤੇ ਉਦੋਂ ਸਾਨੂੰ ਪਤਾ ਲੱਗਦਾ ਏ ਕਿ ਕਿਵੇਂ ਸਮਾਜਿਕ ਕਦਰਾਂ ਕੀਮਤਾਂ ਜਿਹੜੀਆਂ ਨੇ ਉਹ ਉੱਥੇ ਆ ਕੇ ਵਿਚਕਾਰ ਆ ਕੇ ਖੜ੍ਹ ਜਾਂਦੀਆਂ ਨੇ ਕਿ ਉੱਥੇ ਉਹ ਇੱਕ ਪਾਸੇ ਤਾਂ ਉਸਦੇ ਨਾਲ ਆਪ ਖੁਦ ਅਜਿਹਾ ਹੋਇਆ ਏ ਕਿ ਇੱਕ ਹੋਰ ਜਾਤ ਜਾਂ ਹੋਰ ਧਰਮ ਦਾ ਜਿਹੜਾ ਵਿਅਕਤੀ ਹੈ ਉਸਦੇ ਨਾਲ ਉਹ ਪਿਆਰ ਕਰਦੀ ਹੈ, ਪਰ ਵਿਆਹ ਉਸਦਾ ਇਸ ਕਰਕੇ ਰੋਕ ਦਿੱਤਾ ਜਾਂਦਾ ਹੈ ਕਿ ਉਹਨਾਂ ਦੇ ਮਾਪਿਆਂ ਦੇ ਅਵਚੇਤਨ ਦੇ ਵਿੱਚ ਵੀ ਚੇਤਨ ਦੇ ਵਿੱਚ ਵੀ ਇਹ ਚੀਜ਼ ਪਈ ਹੈ, ਪਰ ਲੜਕੀ ਦੇ ਚੇਤਨਤਾ ਦੇ ਵਿੱਚ ਤਾਂ ਇਹ ਚੀਜ਼ ਪਈ ਹੈ ਕਿ ਇਹਨਾਂ ਚੀਜ਼ਾਂ ਨਾਲ ਕੋਈ ਫਰਕ ਨਹੀਂ ਪੈਂਦਾ, ਜਾਂ ਇਹ ਹੋ ਸਕਦਾ ਕਿ ਉਹ ਆਪਦੇ ਲਈ ਸੋਚ ਰਹੀ ਹੈ ਪਰ ਦੂਜਿਆਂ ਦੇ ਲਈ ਉਹੀ ਉਸਦੇ ਮਨਾਂ ਦੇ ਵਿੱਚ ਦਿਲਾਂ ਦੇ ਵਿੱਚ ਹੈ। ਤਾਂ ਉੱਥੇ ਜਾ ਕੇ ਜਦੋਂ ਉਹ ਇਹ ਕਹਿੰਦੀ ਹੈ ਕਿ ਬੱਚਾ ਸਾਂਵਲਾ ਹੈ, ਘਰ ਵਿੱਚ ਜੱਚਦਾ ਨਹੀਂ, ਤਾਂ ਉਹ ਗੱਲ ਜਿਹੜੀ ਹੈ ਉਸਦੇ ਅਵਚੇਤਨ ਦੇ ਵਿੱਚ ਸੋਸ਼ਲ ਕੰਡੀਸ਼ਨਿੰਗ ਦੇ ਰਾਹੀਂ ਇਹ ਚੀਜ਼ ਉਹਦੇ ਵੀ ਬੈਠੀ ਹੋਈ ਹੈ ਅਵਚੇਤਨ ਦੇ ਵਿੱਚ, ਜਿਸ ਤੋਂ ਉਹ ਚਾਹ ਕੇ ਵੀ ਛੁਟਕਾਰਾ ਨਹੀਂ ਪਾ ਸਕੀ। ਤੇ ਟੈਬੂ ਕਹਾਣੀ ਦੇ ਵਿੱਚ ਜਦੋਂ ਦੇਖਦੇ ਹਾਂ ਤਾਂ ਧੀ ਜਿਹੜੀ ਹੈ ਉਹ ਆਪਣੀ ਮਾਂ ਦਾ ਫੋਨ ਦੇਖਦੀ ਹੈ, ਤਾਂ ਮਾਂ ਜਿਹੜੀ ਹੈ ਕਿਸੇ ਵਿਅਕਤੀ ਦੇ ਨਾਲ, ਕਿਸੇ ਅਣਜਾਣ ਵਿਅਕਤੀ ਦੇ ਨਾਲ ਚੈਟਿੰਗ ਕਰਦੀ ਹੈ, ਗੱਲ ਕਰਦੀ ਹੈ। ਧੀ ਨੂੰ ਗੁੱਸਾ ਚੜ੍ਹਦਾ ਹੈ ਤੇ ਉਹ ਆਪਣੀ ਮਾਂ ਨੂੰ ਕਹਿੰਦੀ ਹੈ, ਮਾਂ ਵੀ ਤੈਨੂੰ ਉੱਥੇ ਉਸਦੇ ਸ਼ਬਦ ਜਿਹੜੇ ਨੇ ਉਹ ਉਸਦੇ ਚੇਤਨ ਤੇ ਅਵਚੇਤਨ ਦੇ ਵਿੱਚ ਜਿਹੜੀ ਖਾਈ ਹੈ, ਜਿਹੜੀ ਡੂੰਘਾਈ ਹੈ, ਜਿਹੜਾ ਉਸਦੇ ਵਿੱਚ ਫਰਕ ਹੈ, ਜਿਹੜਾ ਦਵੰਦ ਹੈ, ਜਿਹੜਾ ਦੁਫਾੜ ਹੈ, ਜਿਹੜਾ ਵਿਰੋਧਾਭਾਸ ਪਿਆ ਹੈ, ਉਹ ਪਿਆ ਹੈ। ਮਾਈ ਡੀਅਰ, ਇਹ ਕੌਣ ਹੈ ਮਾਈ ਡੀਅਰ ਮਾਈ ਡੀਅਰ ਕਹਿਣ ਵਾਲਾ? ਕਿੱਥੋਂ ਟੱਕਰ ਗਿਆ ਤੁਹਾਨੂੰ, ਉਹ ਵੀ ਇਸ ਉਮਰ ਵਿੱਚ? ਕਿਵੇਂ ਜਾਣਦੇ ਹੋ ਉਸ ਨੂੰ? ਅਗਰ ਖਾਮਖਾਂ ਦੀ ਬਦਨਾਮੀ ਹੋਈ ਤਾਂ ਆਪਣੀਆਂ ਹੀ ਨਜ਼ਰਾਂ ਚੋਂ ਡਿੱਗ ਪਾਉਂਗੇ। ਹੱਦ ਹੋ ਗਈ, ਕੋਈ ਸੁਣੇਗਾ ਤਾਂ ਕੀ ਆਖੇਗਾ? ਕਦੀ ਸੋਚਿਆ ਇਸ ਗੱਲ ਨੂੰ?
ਹੁਣ ਧੀ ਜਿਹੜੀ ਹੈ, ਜਿਸ ਨੂੰ ਮਾਂ ਨੇ ਆਜ਼ਾਦੀ ਦਿੱਤੀ ਹੈ, ਉਹ ਧੀ ਆਪਣੀ ਮਾਂ ਨੂੰ ਆਜ਼ਾਦੀ ਦੇਣ ਲਈ ਤਿਆਰ ਨਹੀਂ। ਤਾਂ ਇਸ ਦਾ ਮਤਲਬ ਹੈ ਕਿ ਇਸ ਦੇ ਵਿੱਚੋਂ ਕਈ ਚੀਜ਼ਾਂ ਨਿਕਲਦੀਆਂ ਨੇ, ਕਿਉਂਕਿ ਕਹਾਣੀ ਓਪਨ ਐਂਡਡ ਹੈ। ਕਹਾਣੀ ਦੇ ਵਿੱਚ ਜਿਹੜੀ ਹੈ ਉਸ ਦੀਆਂ ਇੱਕ ਤਾਂ ਰੀਡਿੰਗ ਇਹ ਹੈ, ਪੜ੍ਹਤ ਇਹ ਹੈ ਕਿ ਧੀ ਆਪਦੀ ਖੁਸ਼ੀ ਦੇ ਲਈ ਤਾਂ ਸਾਰੇ ਸਮਾਜਿਕ ਰਿਸ਼ਤੇ, ਨਾਤੇ, ਕਦਰਾਂ ਕੀਮਤਾਂ ਨੂੰ ਠੋਕਰ ਮਾਰ ਸਕਦੀ ਹੈ, ਪਰ ਮਾਂ ਦੇ ਲਈ ਸਮਾਜ ਉੱਥੇ ਆ ਕੇ ਫੇਰ ਖੜ ਗਿਆ ਏ। ਦੂਸਰੀ ਚੀਜ਼ ਜਿਹੜੀ ਹੈ, ਅਸੀਂ ਅਕਸਰ ਆਖਦੇ ਹਾਂ ਕਿ ਜਿਵੇਂ ਕਹਿੰਦੇ ਆ ਨਾ ਵੀ ਨੂੰਹ ਵੀ सास भी कभी ਨੂੰਹ थी, ਵੀ ਇਹਦਾ ਮਤਲਬ ਹੈ ਕਿ ਜਦੋਂ ਉਹ ਉਮਰ ਵੱਡੀ ਹੋਵੇਗੀ ਉਸਦੀ, ਤਾਂ ਉਹ ਫਿਰ ਉਹਨਾਂ ਕਦਰਾਂ ਕੀਮਤਾਂ ਦੇ ਵਿੱਚ, ਸਮਾਜਿਕ ਕਦਰਾਂ ਕੀਮਤਾਂ ਦੇ ਜਾਲ ਦੇ ਵਿੱਚ, ਚੰਗਲ ਦੇ ਵਿੱਚ, ਸ਼ਿਕੰਜੇ ਦੇ ਵਿੱਚ ਫਸ ਜਾਵੇਗੀ। ਵੀ ਉਮਰ ਦੇ ਨਾਲ ਅਜਿਹਾ ਹੁੰਦਾ ਹੈ ਵੀ ਉਮਰ ਦੇ ਨਾਲ ਵਿਅਕਤੀ ਬਦਲ ਜਾਂਦਾ ਹੈ ਤੇ ਸਮਾਜ ਦਾ ਘੇਰਾ ਉਸਦੇ ਦੁਆਲੇ ਬਹੁਤ ਹੀ ਤੇਜ਼ ਤੇ ਬਹੁਤ ਹੀ ਤਿੱਖਾ ਹੋ ਜਾਂਦਾ ਹੈ। ਪਰ ਇੱਥੇ ਤਾਂ ਇੱਕ ਲੜਕੀ ਜਿਹੜੀ ਹੈ, ਜਿਹੜੀ ਆਪਦੇ ਲਈ ਆਜ਼ਾਦੀ ਮੰਗ ਰਹੀ ਹੈ ਪਰ ਮਾਂ ਦੇ ਲਈ ਨਹੀਂ ਚਾਹੁੰਦੀ, ਤਾਂ ਇਹਦਾ ਮਤਲਬ ਹੈ ਕਿ ਉਹ ਦਵੰਦ ਕਿਤੇ ਨਾ ਕਿਤੇ ਪਿਆ ਹੈ ਕਿ ਚੇਤਨ ਤੇ ਅਵਚੇਤਨ ਦੇ ਵਿੱਚ, ਚੇਤਨ ਰੂਪ ਦੇ ਵਿੱਚ ਉਹ ਆਜ਼ਾਦ ਹੈ, ਪਰ ਅਵਚੇਤਨ ਰੂਪ ਦੇ ਵਿੱਚ ਉਹ ਵੀ ਸਮਾਜਿਕ ਗੁਲਾਮੀ ਹੰਢਾ ਰਹੀ ਹੈ। ਅਗਲੀ ਗੱਲ ਇਹ ਵੀ ਜਾਪਦੀ ਹੈ ਕਿ ਜਿਹੜਾ ਉਹਦੇ ਅੰਦਰ ਇੱਕ ਸਪਲਿਟ ਪਰਸਨੈਲਿਟੀ ਪਈ ਹੈ, ਕਿ ਉਹਦੇ ਅੰਦਰ ਵੀ ਇੱਕ ਦਵੰਦ ਹੈ, ਉਹਨੂੰ ਵੀ ਪਤਾ ਨਹੀਂ ਲੱਗ ਰਿਹਾ ਕਿ ਕਿਸ ਤਰੀਕੇ ਦੇ ਨਾਲ ਅਜਿਹਾ ਹੋ ਗਿਆ। ਤਾਂ ਉਹ ਦੁਫਾੜ ਜਿਹੜਾ ਹੈ ਉਸਦੀ ਸ਼ਖਸੀਅਤ ਦੇ ਵਿੱਚ ਵੀ ਪਿਆ ਹੈ ਤੇ ਉਹ ਦੁਫਾੜ ਜਿਹੜਾ ਹੈ ਉਹ ਡੋਲਦਾ ਹੈ ਤੇ ਕਦੇ ਉਹ ਇੱਧਰ ਨੂੰ, ਕਦੇ ਉਹ ਉੱਧਰ ਨੂੰ ਹੁੰਦਾ ਹੈ। ਤੇ ਪਰ ਜਿਹੜਾ ਹੈ ਜਦੋਂ ਉਸ ਨੂੰ ਲੱਗਦਾ ਹੈ ਕਿ ਮੇਰੀ ਆਪਣੀ ਖੁਸ਼ੀ, ਮੇਰਾ ਆਪਣਾ ਸਵਾਰਥ, ਮੇਰੇ ਆਪਣੇ ਦੋਸਤ ਮਿੱਤਰ, ਤਾਂ ਉਸ ਸਮੇਂ ਉਸ ਦੀ ਸੋਚ ਹੋਰ ਹੈ। ਅਤੇ ਜਦੋਂ ਉਹ ਮਾਂ ਦੇ ਰਾਹੀਂ ਆਪਦੇ ਆਪ ਨੂੰ ਦੇਖਦੀ ਹੈ ਕਿ ਮਾਂ ਦੇ ਉੱਤੇ ਜੇ ਕੋਈ ਉਂਗਲ ਕਰੇਗਾ ਤਾਂ ਉਸ ਦੇ ਨਾਲ ਮੇਰੀ ਸਮਾਜ ਦੇ ਵਿੱਚ ਕੀ ਸਿਚੁਏਸ਼ਨ, ਕੀ ਸਥਿਤੀ ਹੋਵੇਗੀ, ਕਿਰਦਾਰ ਕਿਸ ਤਰੀਕੇ ਨਾਲ ਪਰਖਿਆ ਜਾਵੇਗਾ, ਦੇਖਿਆ ਜਾਵੇਗਾ। ਤਾਂ ਇਸ ਤਰੀਕੇ ਦੇ ਨਾਲ ਜੋ ਸਮਾਜਿਕ ਸਥਿਤੀ ਦੇ ਦੌਰਾਨ ਜਾਂ ਇਸ ਤਰੀਕੇ ਦੀ ਮਾਨਸਿਕਤਾ ਦੇ ਵਿੱਚ ਸਾਡੇ ਮਨ ਦਾ ਜਿਹੜਾ ਦੁਫਾੜ ਹੈ ਉਸ ਨੂੰ 5ਵੀਂ ਪੀੜ੍ਹੀ ਚਿੱਤਰਦੀ ਹੈ। ਪਰ ਅਜਿਹਾ ਪਤਾ ਉਦੋਂ ਲੱਗਦਾ ਹੈ ਜਦੋਂ ਅਸੀਂ ਪਹਿਲੀ ਪੀੜ੍ਹੀ, ਦੂਸਰੀ ਪੀੜ੍ਹੀ, ਤੀਸਰੀ ਪੀੜ੍ਹੀ, ਚੌਥੀ ਪੀੜ੍ਹੀ ਤੇ ਫਿਰ ਪੰਜਵੀਂ ਪੀੜ੍ਹੀ ਦੀਆਂ ਕਹਾਣੀਆਂ ਪੜ੍ਹਦੇ ਹਾਂ। ਤਾਂ ਅੱਜ ਅਸੀਂ ਇਹੀ ਕਹਿਣਾ ਚਾਹੁੰਦੇ ਸੀ ਕਿ ਜਿਹੜਾ ਹੈ ਤੁਸੀਂ ਵੀ ਪੜ੍ਹਿਆ ਕਰੋ ਤੇ ਤੇਜ਼ੀ ਦੇ ਨਾਲ ਪੜ੍ਹਿਆ ਕਰੋ, ਵੱਧ ਤੋਂ ਵੱਧ ਪੜ੍ਹਿਆ ਕਰੋ, ਕਿਤਾਬਾਂ ਖਰੀਦ ਕੇ ਪੜ੍ਹਿਆ ਕਰੋ। ਤੇ ਇਹਨਾਂ ਸ਼ਬਦਾਂ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਤੁਹਾਨੂੰ ਅੱਜ ਦੀ ਵੀਡੀਓ ਕਿਵੇਂ ਲੱਗੀ ਜ਼ਰੂਰ ਦੱਸਣਾ। ਸਤਿ ਸ੍ਰੀ ਅਕਾਲ ਦੋਸਤੋ।